Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਸੁਰਖੀਆਂ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਕ੍ਰਿਸਟੋਫਰ ਰੇ ਬਾਰੇ। ਉਹਨਾਂ ਨੇ ਆਪਣੇ ਅਸਤੀਫੇ ਦਾ ਐਲਾਨ ਕੀਤਾ। ਦੂਜਾ, ਰਾਸ਼ਟਰਪਤੀ Joe Biden ਨੇ ਕਿਹਨਾਂ ਕਿਹਨਾਂ ਦੀਆਂ ਸਜ਼ਾਵਾਂ ਘੱਟ ਕੀਤੀਆਂ। ਤੀਜਾ, ਬ੍ਰਾਇਨ ਥਾਪਸਨ ਦੀ ਹੱਤਿਆ ਸੰਬੰਧੀ ਇੱਕ ਖੁਲਾਸਾ ਹੋਇਆ। ਚੌਥਾ, ਐਨਵਾਇਰਮੈਂਟਲ ਪ੍ਰੋਟੈਕਸ਼ਨ ਐਕਟ ਵੱਲੋਂ, ਐਸੋਸੀਏਸ਼ਨ ਵੱਲੋਂ ਜਿਹੜੀ ਕੈਲੀਫੋਰਨੀਆ ਨੂੰ 135 ਮਿਲੀਅਨ ਦੀ ਗ੍ਰਾਂਟ ਦਿੱਤੀ ਗਈ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਕੈਲੀਫੋਰਨੀਆ ਦੇ ਵਿੱਚ ਈ ਬਾਈਕ ਲਈ 2-2000 ਡਾਲਰ ਮਿਲਣੇ ਅਗਲੇ ਹਫ਼ਤੇ ਤੋਂ ਸ਼ੁਰੂ ਹੋਣੇ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਰੇ, ਜਿਹੜੇ ਕ੍ਰਿਸਟੋਫਰ ਰੇ ਨੇ FBI ਦੇ ਡਾਇਰੈਕਟਰ, ਉਹਨਾਂ ਬਾਰੇ। ਜਦੋਂ ਦੇ ਡੋਨਲਡ ਟਰੰਪ ਚੁਣੇ ਗਏ ਆ, ਉਦੋਂ ਤੋਂ ਬਾਅਦ ਇਹਨਾਂ ਨੇ ਆਪਣੇ ਬੰਦਿਆਂ ਦੀ ਅਨਾਉਂਸਮੈਂਟ ਕਰਨੀਆਂ ਸ਼ੁਰੂ ਕੀਤੀਆਂ ਵੀ ਹੁਣ ਸਾਡੀ ਸਰਕਾਰ ਆਉਣੀ ਹੈ, ਅਸੀਂ ਕਿਹਨਾਂ ਕਿਹਨਾਂ ਬੰਦਿਆਂ ਨੂੰ ਕਿਹਨਾਂ ਕਿਹਨਾਂ ਅਹੁਦਿਆਂ ਦੇ ਉੱਤੇ ਲਾਉਣਾ। ਅਹੁਦੇ ਕਾਫੀ ਮਹੱਤਵਪੂਰਨ ਨੇ। ਜਿਹੜੇ ਜਿਹੜੇ ਇਹਨਾਂ ਨੇ ਨਾਂ ਅਨਾਉਂਸ ਕੀਤੇ ਆ, ਉਹਦੇ ਉੱਤੇ ਕਾਫੀ ਵਿਵਾਦ ਵੀ ਹੋਏ, ਕਈ ਤਰ੍ਹਾਂ ਦੀਆਂ ਚਰਚਾਵਾਂ ਵੀ ਇਹਦੇ ਉੱਤੇ ਚੱਲੀਆਂ। ਇੱਕ FBI ਦੇ ਡਾਇਰੈਕਟਰ ਦਾ ਅਹੁਦਾ ਹੈ ਜਿਹੜਾ ਬਹੁਤ ਮਹੱਤਵਪੂਰਨ ਅਮਰੀਕਾ ਦੇ ਵਿੱਚ। ਉਹਦੇ ਇਸ ਵੇਲੇ ਜਿਹੜੇ ਡਾਇਰੈਕਟਰ ਨੇ ਕ੍ਰਿਸਟੋਫਰ ਰੇ ਨੇ। ਕ੍ਰਿਸਟੋਫਰ ਰੇ ਨੇ ਅਨਾਉਂਸ ਕਰ ਦਿੱਤਾ ਵੀ Joe Biden ਦੀ ਟਰਮ ਦੇ ਅੰਤ ਤੱਕ, ਜਦੋਂ ਇਹ ਖਤਮ ਹੋਣੀ ਆ ਹੁਣ 20 ਜਨਵਰੀ ਨੂੰ, ਉਹ ਤੱਕ ਪਹਿਲਾਂ ਪਹਿਲਾਂ ਮੈਂ ਰਿਜ਼ਾਈਨ ਕਰ ਦੇਣਾ। ਇਹਨਾਂ ਨੇ ਕਿਉਂ ਕਿਹਾ ਕਿ ਮੈਂ ਰਿਜ਼ਾਈਨ ਕਰ ਦੇਣਾ? ਰਿਜ਼ਾਈਨ ਇਸ ਕਰਕੇ ਕਰ ਦੇਣਾ ਕਿਉਂਕਿ 21 ਤਰੀਕ ਨੂੰ ਡੋਨਲਡ ਟਰੰਪ ਨੇ ਆ ਜਾਣਾ। ਡੋਨਲਡ ਟਰੰਪ ਦੇ ਆਉਣ ਦੇ ਨਾਲ ਹੋਊਗਾ ਕੀ? ਡੋਨਲਡ ਟਰੰਪ ਜਿਹੜੇ ਕ੍ਰਿਸਟੋਫਰ ਰੇ ਨੇ, ਇਹਨਾਂ ਦੇ ਨਾਲ ਇਹਨਾਂ ਦੇ ਸਬੰਧ ਆਪਸ ਦੇ ਵਿੱਚ ਬਹੁਤ ਚੰਗੇ ਨਹੀਂ, ਜਾਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਬਹੁਤਾ ਚੰਗਾ ਸਮਝਦੇ ਨਹੀਂ ਆ। ਡੋਨਲਡ ਟਰੰਪ ਨੇ ਆਪਣੀ ਪਲਾਨ ਅਨਾਉਂਸ ਕੀਤੀ ਆ ਵੀ ਜਿਹੜੇ ਕੈਸ਼ ਪਟੇਲ ਆ, ਕਾਸ਼ ਪਟੇਲ ਜਾਂ ਕੈਸ਼ ਪਟੇਲ, ਉਹਨਾਂ ਨੂੰ ਉਹ ਕਿਉਂਕਿ ਇਹਨਾਂ ਦੇ ਬਹੁਤ ਲਾਇਲ ਸਪੋਰਟਰ ਆ, ਇਸ ਕਰਕੇ ਉਹ FBI ਦੇ ਡਾਇਰੈਕਟਰ ਹੋਣਗੇ। ਹੁਣ ਡਾਇਰੈਕਟਰ ਤੇ ਲੱਗਿਆ ਕ੍ਰਿਸਟੋਫਰ ਰੇ, ਉਹਨਾਂ ਦਾ ਜੇ ਟਰਮ ਵੀ ਪਈ ਆ, ਫਿਰ ਕੈਸ਼ ਪਟੇਲ ਕਿਵੇਂ ਲੱਗ ਜਾਣਗੇ ਡਾਇਰੈਕਟਰ? ਹੁਣ ਇਹ ਲਾ ਤੇ ਸਕਦੇ ਹੀ ਆ ਕਿਸੇ। ਦੂਜੀ ਗੱਲ, FBI ਸਰਕਾਰਾਂ ਦੇ ਅਧੀਨ ਨਹੀਂ ਹੁੰਦੀ। FBI ਇਦਾਂ ਨਹੀਂ ਹੁੰਦੀ ਕਿ ਮਤਲਬ ਸਿੱਧੀ ਤੌਰ ਦੇ ਉੱਤੇ ਕਿ ਡੈਮੋਕ੍ਰੈਟਸ ਚਲੇ ਗਏ, ਰਿਪਬਲਿਕਨ ਆ ਗਏ ਤੇ ਉਹ ਡਾਇਰੈਕਟਰ ਚਲੇ ਜਾਵੇ ਤੇ ਅਗਲਾ ਡਾਇਰੈਕਟਰ ਆ ਜਾਵੇ, ਇੰਨਾ ਸਿੱਧਾ ਨਹੀਂ ਹੁੰਦਾ। ਪਰ ਹੁਣ ਕ੍ਰਿਸਟੋਫਰ ਰੇ ਕਹਿੰਦੇ ਵੀ ਇਹ ਤੋਂ ਪਹਿਲਾਂ ਕਿ ਮੈਨੂੰ ਫਾਇਰ ਕਰਨ, ਕੱਢ ਤੇ ਸਕਦੇ ਹੀ ਆ, ਤੇ ਕੈਸ਼ ਪਟੇਲ ਨੂੰ ਲੈ ਕੇ ਆਉਣ, ਮੈਂ ਇਸ ਮਹਿਕਮੇ ਦੀ, ਇਸ ਡਿਪਾਰਟਮੈਂਟ ਦੀ ਜਿਹੜੀ ਇੰਡੀਪੈਂਡੈਂਸ ਆ ਉਹਨੂੰ ਬਰਕਰਾਰ ਰੱਖਣਾ ਚਾਹੁੰਦਾ, ਮੈਂ ਆਪਣੇ ਆਪ ਹੀ ਪਾਸੇ ਹਟ ਰਿਹਾ। ਸੋ ਹੁਣ ਉਹਨਾਂ ਨੇ ਜਿਹੜਾ ਇਹ ਡਿਸੀਜਨ ਆ ਕਿ ਮੈਂ FBI ਦੀ ਇੰਡੀਪੈਂਡੈਂਸ ਨੂੰ, ਇਹਦੀਆਂ ਵੈਲਿਊਜ਼ ਨੂੰ, ਮਤਲਬ ਇਹਦੀਆਂ ਕਦਰਾਂ ਕੀਮਤਾਂ ਨੂੰ ਕਾਇਮ ਰੱਖਣਾ ਚਾਹੁੰਦਾ ਤੇ ਇਹ ਚਾਹੁੰਦਾ ਹੈ ਕਿ ਜਿਹੜੀ ਇਹ ਬਿਊਰੋ ਆ, ਇਹਦਾ ਜਿਹੜਾ ਮਿਸ਼ਨ ਆ ਉਹਦੇ ਉੱਤੇ ਫੋਕਸ ਕਰ ਸਕੇ, ਨਾ ਕਿ ਕਿਸੇ ਰਾਜਨੀਤਿਕ ਲੜਾਈ ਦੇ ਵਿੱਚ ਉਲਝ ਜਾਵੇ। ਹੈ ਤਾਂ ਵੈਸੇ ਰਾਜਨੀਤਿਕ ਲੜਾਈ ਆ ਕਿ ਕ੍ਰਿਸਟੋਫਰ ਰੇ ਨੂੰ ਪਾਸੇ ਕਰਕੇ ਕੈਸ਼ ਪਟੇਲ ਨੂੰ ਲਾਉਣਾ, ਪਰ ਕਿਉਂਕਿ ਸਰਕਾਰ ਉਹਨਾਂ ਦੀ ਆ, ਉਹ ਕਰ ਸਕਦੇ ਆ। ਪਰ ਇੱਥੇ ਇਹਨਾਂ ਦਾ ਆਪਣਾ ਜਿਹੜਾ ਵੱਖਰਾ ਸਟੈਂਡ ਆ ਉਹ ਸਾਹਮਣੇ ਆਇਆ ਔਰ ਉਹਨਾਂ ਨੇ ਬਹੁਤ ਸਾਰੇ ਜਿਹੜੇ ਵਿਵਾਦ ਸੀਗੇ ਉਹਨਾਂ ਨੂੰ ਖਤਮ ਕਰ ਦਿੱਤਾ ਕਿ ਕੈਸ਼ ਪਟੇਲ ਆ ਜਾਣ, ਮੈਂ ਆਪਣੇ ਆਪ ਹੀ ਪਾਸੇ ਹਟ ਰਿਹਾ ਹਾਂ। ਇਹਦੇ ਬੜੀਆਂ ਜਿਹੜੇ ਕ੍ਰਿਸਟੋਫਰ ਰੇ ਨੇ, ਉਹਨਾਂ ਦੀਆਂ ਬਹੁਤ ਸਾਰੀਆਂ ਅਚੀਵਮੈਂਟਸ ਨੇ।
ਜਿਹੜਾ ਇਹਨਾਂ ਦਾ ਟੈਨਿਓਰ ਸੀਗਾ, ਜਿਹੜਾ ਇਹਨਾਂ ਦਾ ਸਮਾਂ ਸੀ, ਜਿੰਨਾ ਚਿਰ ਇਹ ਡਾਇਰੈਕਟਰ ਰਹੇ ਆ, ਇਹਨਾਂ ਨੇ ਖਾਸ ਤੌਰ ਦੇ ਉੱਤੇ ਫੋਕਸ ਕੀਤਾ, ਕਿਉਂਕਿ ਅਮਰੀਕਾ ਨੂੰ ਇਸ ਵੇਲੇ ਸਭ ਤੋਂ ਵੱਡਾ ਖਤਰਾ ਸਾਈਬਰ ਅਟੈਕਸ ਦਾ ਆ। ਦੂਜੇ ਤਰੀਕੇ ਨਾਲ ਤੇ ਅਮਰੀਕਾ ਆਪਣਾ ਬਚਾਅ ਹੀ ਕਰ ਹੀ ਰਿਹਾ, ਪਰ ਸਾਈਬਰ ਅਟੈਕ ਬਹੁਤ ਖਤਰਨਾਕ ਆ। ਇਹਨਾਂ ਨੇ ਖਾਸ ਤੌਰ ਦੇ ਉੱਤੇ ਸਾਈਬਰ ਅਟੈਕਸ ਦੇ ਉੱਤੇ ਫੋਕਸ ਕੀਤਾ ਕ੍ਰਿਸਟੋਫਰ ਰੇ ਨੇ, ਔਰ ਬਹੁਤ ਹੱਦ ਤੱਕ ਸਫਲ ਵੀ ਰਹੇ ਆ। ਜੇ ਇਹ ਇਸ ਤਰੀਕੇ ਨਾਲ ਫੋਕਸ ਨਾ ਕਰਦੇ ਤੇ ਅੱਜ ਦਾ ਅਮਰੀਕਾ ਇਸ ਤਰ੍ਹਾਂ ਦਾ ਅਮਰੀਕਾ ਨਾ ਹੁੰਦਾ। ਦੂਜਾ ਜਿਹੜਾ ਇਹਨਾਂ ਦੇ ਵੇਲੇ ਫੋਕਸ ਸੀਗਾ, ਡੋਮੈਸਟਿਕ ਥ੍ਰੈਟਸ ਤੇ ਸੀਗਾ। ਅਮਰੀਕਾ ਨੂੰ ਬਾਹਰਲੇ ਕਿਸੇ ਦੇਸ਼ ਤੋਂ ਖਤਰਾ ਨਹੀਂ ਆ ਜਿੰਨਾ ਅੰਦਰ ਇਹਦੇ ਹੈਗਾ ਡੋਮੈਸਟਿਕ ਥ੍ਰੈਟਸ ਨੇ, ਅੰਦਰੂਨੀ ਖਤਰੇ ਆ। ਦੂਜਾ, ਕਿਉਂਕਿ ਇੱਕ ਖਾਸ ਤੌਰ ਦੇ ਉੱਤੇ ਜਿਹੜੇ ਲਾ ਐਨਫੋਰਸਮੈਂਟ ਵਾਲੇ ਨੇ, ਪੁਲਿਸ ਆ ਜਾਂ ਕਿਸੇ ਕਿਸਮ ਦੇ ਵੀ ਲਾ ਐਨਫੋਰਸਮੈਂਟ ਵਾਲੇ ਨੇ, ਉਹਨਾਂ ਦੇ ਉੱਤੇ ਵਾਇਲੈਂਸ ਬਹੁਤ ਹੋ ਰਹੀ ਹੈ, ਉਹ ਖਤਰੇ 'ਚ ਨੇ। ਇਹਨਾਂ ਨੇ FBI ਦੇ ਜਿਹੜੇ ਤਿੰਨ ਕੰਮ ਇਹਨਾਂ ਦੇ ਟੈਨਿਓਰ ਦੇ ਵਿੱਚ ਯਾਦ ਰੱਖੇ ਜਾਣਗੇ, ਇੱਕ ਸਾਈਬਰ ਅਟੈਕਸ, ਨੰਬਰ 2 ਜਿਹੜਾ ਇਹਨਾਂ ਨੇ ਡੋਮੈਸਟਿਕ ਥ੍ਰੈਟਸ ਤੇ ਨੰਬਰ 3 ਇਹਨਾਂ ਨੇ ਜਿਹੜੇ ਲਾ ਐਨਫੋਰਸਮੈਂਟ ਦੇ ਖਿਲਾਫ ਵਾਇਲੈਂਸ ਹੋ ਰਹੀ ਸੀ ਉਹਨੂੰ ਰੋਕਿਆ। ਸੋ ਤਿੰਨ ਇਹਨਾਂ ਦੀਆਂ ਬਹੁਤ ਵੱਡੀਆਂ ਅਚੀਵਮੈਂਟਸ ਇਸ ਮਾਮਲੇ ਦੇ ਵਿੱਚ ਮੰਨੀਆਂ ਜਾਣਗੀਆਂ। ਟਰੰਪ ਦੇ ਨਾਲ ਇਹਨਾਂ ਦੀ ਬਣਦੀ ਨਹੀਂ ਆ। ਡੋਨਲਡ ਟਰੰਪ ਨੇ ਕ੍ਰਿਸਟੋਫਰ ਰੇ ਦੀ ਆਲੋਚਨਾ ਕੀਤੀ ਆ ਬਹੁਤ ਵਾਰੀ ਕਿ ਕਾਰਨ ਉਹਦਾ ਇਹ ਆ ਕਿ ਡੋਨਲਡ ਟਰੰਪ ਇਹ ਕਹਿੰਦੇ ਆ ਕਿ ਇਹ ਜਿਹੜੇ ਮੇਰੇ ਇੰਟਰਸਟ ਨੇ, ਜਿੱਥੇ ਮੈਂ ਚਾਹੁੰਦਾ ਆ ਜਾਂ ਜਿਹੜੀ ਮੇਰੀ ਸੋਚ ਆ, ਉਹਦੇ ਨਾਲ ਅਲਾਈਨ ਨਹੀਂ ਕਰਦੇ। ਔਰ ਉਹਨਾਂ ਦੇ ਸੋਚ ਜਾਂ ਉਹਨਾਂ ਦੀ ਜਿਹੜੀ, ਜਿਸ ਕਰਕੇ ਇਹਨਾਂ ਦਾ ਆਪਸ ਦੇ ਵਿੱਚ ਹੈਗਾ ਕਿ ਜਿਹੜੇ ਇਨਵੈਸਟੀਗੇਟ ਕਰਨਾ, ਜਿਹੜੇ ਟਰੰਪ ਦੇ ਅਪੋਨੈਂਟ ਨੇ ਉਹਨਾਂ ਨੂੰ ਜ਼ਿਆਦਾ ਅਗਰੈਸਿਵਲੀ ਇਨਵੈਸਟੀਗੇਟ ਕਰਨਾ ਚਾਹੀਦਾ। ਤੇ ਹੁਣ ਜਿਹੜੀ ਇਹ ਵੀ ਕਿਹਾ ਗਿਆ ਕਿ ਜਿਹੜੀ ਟਰੰਪ ਦੀ ਰਾਜਨੀਤਿਕ ਵਿਰੋਧਤਾ ਕਰਕੇ FBI ਨੇ ਜਾਣਬੁੱਝ ਕੇ, ਮਤਲਬ ਜ਼ਿਆਦਾ ਅੱਗੇ ਵੱਧ ਕੇ ਟਰੰਪ ਦੇ ਜਿਹੜੇ ਮਾਰਾ ਲੋਗੋ ਘਰ ਆ ਉਹਦੀ ਇਨਵੈਸਟੀਗੇਸ਼ਨ ਕੀਤੀ ਸੀ ਜਾਂ ਉਹਨੂੰ ਫਰੋਲਿਆ ਸੀ ਉੱਥੇ। ਇਸ ਕਰਕੇ ਇਹਨਾਂ ਦੀ ਆਪਸ ਤੇ ਉਹ ਇਨਵੈਸਟੀਗੇਸ਼ਨ ਬਹੁਤ ਵਿਵਾਦਪੂਰਨ ਰਹੀ ਹੈ FBI ਦੀ। ਔਰ FBI ਜਦੋਂ ਇਨਵੈਸਟੀਗੇਸ਼ਨ ਕਰ ਰਹੀ ਹੈ ਤਾਂ ਉਹਦੇ ਡਾਇਰੈਕਟਰ ਕ੍ਰਿਸਟੋਫਰ ਰੇ ਨੇ, ਉਹਨਾਂ ਨੇ ਟਰੰਪ ਦੇ ਜਿਹੜੇ ਕਲਾਸੀਫਾਈਡ ਡਾਕੂਮੈਂਟ ਸੀ, ਇਹਨਾਂ ਦੇ ਘਰ ਦੇ ਵਿੱਚ ਜਿਹੜੇ ਕਾਗਜ਼ ਪੱਤਰ ਪਏ ਸੀ ਰਾਸ਼ਟਰਪਤੀ ਬਣਨ ਤੋਂ ਬਾਅਦ ਵੀ, ਬਹੁਤ ਸਾਰੇ ਉਹ ਕਾਗਜ਼ ਜਿਹੜੇ ਰਾਸ਼ਟਰਪਤੀ ਕੋਲ ਨਹੀਂ ਹੋਣੇ ਚਾਹੀਦੇ ਉਹ ਇਹਨਾਂ ਦੇ ਕੋਲ ਪਏ ਸੀ, ਉਹਦੀ ਇਨਵੈਸਟੀਗੇਸ਼ਨ ਉੱਥੇ ਜਦੋਂ ਜਾ ਕੇ ਕੀਤੀ ਸੀ ਤੇ ਜਾਂ ਜਿਹੜਾ 2020 ਦੀ ਇਲੈਕਸ਼ਨ ਓਵਰਟਰਨ ਵਾਲਾ ਮਾਮਲਾ ਸੀ, ਉਸ ਕੇਸ ਦੇ ਵਿੱਚ ਸਿੱਧਾ ਹੀ ਇਹਨਾਂ ਦੀ ਇਨਵੋਲਵਮੈਂਟ ਸੀਗੀ। ਉਹ ਸਾਰਾ ਮਾਮਲਾ ਕਿ ਟਰੰਪ ਦੇ ਘਰ ਦੇ ਵਿੱਚ ਕਾਗਜ਼ ਪਏ ਸੀ, ਚੱਕ ਕੇ ਪਰੇ ਕੀਤੇ ਗਏ ਜਾਂ ਬਾਅਦ ਦੇ ਵਿੱਚ ਉਹ ਵੀਡੀਓ ਡਿਲੀਟ ਕੀਤੀਆਂ ਗਈਆਂ, ਉਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਮਾਮਲਾ ਸੀ। ਉਹ ਸਾਰੇ ਕੁਛ ਦੇ ਜਿਹੜੇ ਮੁਖੀ ਸੀ ਉਹ ਕ੍ਰਿਸਟੋਫਰ ਰੇ ਸੀ। ਇਸ ਕਰਕੇ ਇਹਨਾਂ ਦੀ ਉਹਨਾਂ ਦੇ ਨਾਲ ਕਿਹਾ ਜਾਂਦਾ ਵੀ ਆਪਸ ਦੇ ਵਿੱਚ ਇਹਨਾਂ ਦੇ ਮਤਭੇਦ ਨੇ। ਜਿਹੜਾ ਹੁਣ ਕ੍ਰਿਸਟੋਫਰ ਰੇ ਦਾ ਰੈਜ਼ਿਗਨੇਸ਼ਨ ਆ, ਉਹਨੇ ਬੜਾ ਮਿਕਸਡ ਜਿਹਾ ਰਿਐਕਸ਼ਨ ਦਿੱਤਾ ਲੋਕਾਂ ਦਾ। ਜਿਹੜੇ ਡੈਮੋਕਰੈਟਸ ਨੇ ਉਹਨਾਂ ਨੇ ਸਿਫਤ ਕੀਤੀ ਹੈ ਇਸ ਗੱਲ ਦੀ, ਜਾਂ ਕਈ ਲੋਕ ਇਹਦੀ ਸਿਫਤ ਕਰ ਰਹੇ ਆ ਵੀ ਠੀਕ ਹੈ ਇਹਨਾਂ ਦੇ ਵਾਦ ਵਿਵਾਦ ਆਪਸ ਦੇ ਵਿੱਚ ਹੋ ਸਕਦੇ ਆ, ਪਰ ਜਿਹੜੀ FBI ਦੇ ਮਿਸ਼ਨ ਦੇ ਨਾਲ ਕਮਿਟਮੈਂਟ ਸੀ ਕ੍ਰਿਸਟੋਫਰ ਰੇ ਦੀ, ਉਹ ਉਹਨਾਂ ਨੇ ਪੂਰੀ ਕੀਤੀ ਆ। ਰਿਪਬਲਿਕਨ ਇਹਨੂੰ ਦੇਖ ਰਹੇ ਆ ਵੀ ਕੁਦਰਤੀ ਇਹ ਇੱਕ ਚਾਂਸ ਆ ਬਦਲਾਅ ਦਾ ਕਿ ਅਸੀਂ ਆਪਣਾ ਬੰਦਾ ਇੱਥੇ ਲਾ ਸਕਦੇ ਹਾਂ। ਵਿਦਇਨ ਇੰਸਟੀਟਿਊਸ਼ਨ ਜਿਹੜੀ ਸੀਗੀ ਡਿਪਾਰਟਮੈਂਟ, ਕ੍ਰਿਸਟੋਫਰ ਰੇ ਦੀ ਕਾਫੀ ਰਿਸਪੈਕਟ ਰਹੀ ਆ FBI ਦੇ ਵਿੱਚ। ਜਿਹੜਾ ਬਹੁ ਗਿਣਤੀ ਸਟਾਫ ਆ, ਉਹ ਐਪਰੀਸ਼ੀਏਟ ਕਰਦਾ ਇਹਨਾਂ ਨੂੰ, ਇਹਨਾਂ ਦੀ ਲੀਡਰਸ਼ਿਪ ਨੂੰ, ਖਾਸ ਤੌਰ ਦੇ ਉੱਤੇ ਜਿਹੜੇ ਪੋਲੀਟੀਕਲ ਅਟੈਕ FBI ਦੇ ਉੱਤੇ ਹੋਏ ਆ, ਉਹਦੇ ਉੱਤੇ ਇਹਨਾਂ ਨੇ FBI ਦਾ ਜਿਹੜਾ ਬੇਸਿਕ ਫੋਕਸ ਸੀ, ਜਿਹੜਾ ਮਿਸ਼ਨ ਸੀ, ਉਹਨੂੰ ਕਾਇਮ ਰੱਖਿਆ। ਸੋ ਇਹ ਇੱਕ ਆਪਣੇ ਆਪ ਦੇ ਵਿੱਚ ਹੁਣ ਵੱਡਾ ਮਾਮਲਾ ਆ। ਪਾਲ ਐਬਟ ਇਹਨਾਂ ਦੇ ਡਿਪਟੀ ਆ, ਉਹ ਹੁਣ ਕੁਦਰਤੀ ਟੈਂਪਰੇਰੀਲੀ ਟੇਕ ਓਵਰ ਕਰਨਗੇ, ਪਰ ਬਹੁਤੇ ਮਤਲਬ ਉਹਨਾਂ ਨੇ ਵੀ ਜਲਦੀ ਰਿਟਾਇਰਮੈਂਟ, ਉਹਨਾਂ ਨੇ ਰਿਟਾਇਰ ਹੋ ਜਾਣਾ ਜਲਦੀ। ਸੋ ਫਿਊਚਰ ਲੀਡਰਸ਼ਿਪ ਜਿਹੜੀ ਟਰੰਪ ਦੇ ਅੰਡਰ ਤੇ ਜਾਂ ਕੈਸ਼ ਪਟੇਲ ਦੇ ਨਾਲ ਆਉਂਦੀ ਆ, ਉਹਦੇ ਨਾਲ FBI ਦੇ ਵਿੱਚ ਚੇਂਜਸ ਆਉਣਗੀਆਂ, ਇਹ ਢਾਂਚਾ ਬਦਲਿਆ ਜਾਊਗਾ। ਭਾਵੇਂ ਸਾਰਾ ਕੁਝ ਕਾਨੂੰਨ ਦੇ ਵਿੱਚ ਚੱਲਦਾ ਆ, ਪਰ ਫਿਰ ਵੀ ਇਹਦੇ 'ਚ ਕੁਛ ਨਾ ਕੁਛ ਤਬਦੀਲੀਆਂ ਉਸ ਤਰੀਕੇ ਦੀਆਂ ਜਿਹੜੀਆਂ ਡੋਨਲਡ ਟਰੰਪ ਦੀ ਸੋਚ ਅਨੁਸਾਰ ਹੋਣਗੀਆਂ। ਡੋਨਲਡ ਟਰੰਪ ਨੇ ਇਹਨਾਂ ਦੇ ਉੱਤੇ ਸਿੱਧਾ ਸਿੱਧਾ ਇਲਜ਼ਾਮ ਲਾਇਆ ਸੀ, ਕ੍ਰਿਸਟੋਫਰ ਰੇ ਦੇ ਉੱਤੇ, ਕਿ ਜਿਹੜਾ ਕ੍ਰਾਈਮ ਨੂੰ ਹੈਂਡਲ ਕਰਨ ਦੇ ਵਿੱਚ ਇਹ ਫੇਲ ਹੋਏ ਆ ਤੇ ਬਾਇਸ ਆ। ਈਵਨ ਜਿਹੜੇ ਇਹਨਾਂ ਨੇ ਕਿਹਾ ਸੀ ਕਿ ਮੈਂ ਠੀਕ ਆ, ਪਰ ਇਹਨਾਂ ਦੇ ਉੱਤੇ ਕਾਫੀ ਇਸ ਕਿਸਮ ਦੇ ਜਿਹੜੇ ਦੋਸ਼ ਲੱਗੇ ਸੀ। ਸੋ FBI ਦੇ ਡਾਇਰੈਕਟਰ ਕ੍ਰਿਸਟੋਫਰ ਏ ਰੇ, ਉਹਨਾਂ ਨੇ ਕੱਲ ਬੁੱਧਵਾਰ ਨੂੰ ਅਨਾਉਂਸ ਕਰ ਦਿੱਤਾ ਕਿ ਉਹ Joe Biden ਦੀ ਐਡਮਿਨਿਸਟ੍ਰੇਸ਼ਨ ਦੀ ਟਰਮ ਦੇ ਆਖਰ ਤੱਕ ਰਿਜ਼ਾਈਨ ਕਰ ਦੇਣਗੇ, ਸਟੈਪ ਡਾਊਨ ਕਰ ਰਹੇ ਆ। ਸਭ ਤੋਂ ਪਾਵਰਫੁਲ ਲਾ ਐਨਫੋਰਸਮੈਂਟ ਬਿਊਰੋ, ਜਿਹੜੇ ਇਹਨਾਂ ਦੇ ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ ਜਦੋਂ ਉੱਥੇ ਆਉਂਦੇ ਆ, ਆ ਕੇ ਉਹਨਾਂ ਨੂੰ ਲੱਗਦਾ ਵੀ ਮੈਨੂੰ ਕੱਢ ਦੇਣਾ ਇਹਨਾਂ ਨੇ, ਰੱਖਣਾ ਤਾਂ ਹੈ ਨਹੀਂ, ਫਾਇਰ ਤੇ ਇਹਨਾਂ ਨੇ ਕਰ ਹੀ ਦੇਣਾ, ਕਿਉਂ ਨਾ ਫਿਰ ਮੈਂ ਆਪ ਹੀ ਪਾਸੇ ਚਲੇ ਜਾਵਾਂ। ਰੇ ਦਾ ਰੈਜ਼ਿਗਨੇਸ਼ਨ ਉਸ ਵੇਲੇ ਆਇਆ ਜਦੋਂ ਕਿ 7 ਸਾਲ ਇਹਨਾਂ ਦੇ ਹੋਏ ਆ 10 ਸਾਲ ਦੀ ਟਰਮ ਦੇ, ਤੇ ਇੱਕ ਟੈਨਿਓਰ ਜਿਹਦਾ ਮਤਲਬ ਇਹ ਆ ਕਿ ਕਈ ਐਡਮਿਨਿਸਟ੍ਰੇਸ਼ਨ ਇਹਦੇ ਵਿੱਚ ਆਉਂਦੀਆਂ ਆ, ਕੋਈ ਰਿਪਬਲਿਕਨ ਉਹ ਜਾਂਦੇ, ਉਹ ਚਲੇ ਜਾਂਦੇ ਆ, ਤੇ ਇਹ ਜਿਹੜਾ ਜਾਣ ਬੁੱਝ ਕੇ ਇਹਨੂੰ ਲੰਬਾ ਰੱਖਿਆ ਗਿਆ ਆ ਤਾਂ ਕਿ 10 ਸਾਲ ਦੀ ਟਰਮ ਦਾ ਮਤਲਬ ਇਸ ਕਰਕੇ ਆ ਵੀ ਜਿਹੜਾ ਮਰਜ਼ੀ ਆਵੇ, ਜਿਹੜਾ ਮਰਜ਼ੀ ਜਾਵੇ, ਉਹਦਾ ਪੋਲੀਟੀਸਾਈਜ਼ ਨਹੀਂ ਹੋਣਾ ਚਾਹੀਦਾ FBI ਦਾ। FBI ਦਾ ਰਾਜਨੀਤੀਕਰਨ ਨਹੀਂ ਹੋਣਾ ਚਾਹੀਦਾ। ਰਾਜਨੀਤਿਕ ਪਾਰਟੀ ਦੇ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਚਾਹੀਦਾ। ਰਾਸ਼ਟਰਪਤੀ ਬਦਲ ਜਾਣ, ਪਰ FBI ਦੇ ਡਾਇਰੈਕਟਰ ਜਿਹੜੇ ਆ ਉਹ ਘੱਟੋ ਘੱਟ 10 ਸਾਲ ਉਸੇ ਤਰੀਕੇ ਦੇ ਨਾਲ ਰਹਿਣ। ਪਰ ਇਹ ਇਹਨਾਂ ਦਾ ਜਿਹੜਾ ਰੈਜ਼ਿਗਨੇਸ਼ਨ ਆ, ਉਹਦੀ ਅਨਾਉਂਸਮੈਂਟ ਨੇ ਇੱਕ ਨਵੇਂ ਕਿਸਮ ਦਾ ਜਿਹੜਾ ਮਿਕਸ ਜਿਹਾ ਰਿਐਕਸ਼ਨ ਪੋਲੀਟੀਕਲ ਹਲਕਿਆਂ ਦੇ ਵਿੱਚ ਤੇ ਲੋਕਾਂ ਦੇ ਵਿੱਚ ਪੈਦਾ ਕਰ ਦਿੱਤਾ ਵੀ ਇਹਨਾਂ ਨੇ ਠੀਕ ਕੀਤਾ ਜਾਂ ਇਹ ਇੱਕ ਨਵਾਂ ਰਿਵਾਜ ਜਿਹੜਾ ਪਿਆ।
ਅਗਲੀ ਗੱਲਬਾਤ ਰਾਸ਼ਟਰਪਤੀ Joe Biden ਬਾਰੇ। ਰਾਸ਼ਟਰਪਤੀ Joe Biden ਨੇ ਸਜ਼ਾਵਾਂ ਮਾਫ ਕੀਤੀਆਂ, ਘੱਟ ਕੀਤੀਆਂ। ਪਹਿਲਾਂ ਚਰਚਾ ਦੇ ਵਿੱਚ ਆਇਆ ਸੀ ਇਹਨਾਂ ਦਾ ਬੇਟਾ ਕਿ ਇਹਨਾਂ ਨੇ ਉਹਦੀ ਸਜ਼ਾ ਮਾਫ ਕਰ ਦਿੱਤੀ। ਪਹਿਲਾਂ ਕਿਹਾ ਸੀ ਇਹਨਾਂ ਨੇ ਕਿ ਮੈਂ ਮਾਫੀ ਨਹੀਂ ਦੇਣੀ, ਪਰ ਬਾਅਦ ਦੇ ਵਿੱਚ ਇਹਨਾਂ ਨੇ ਮਾਫ ਕਰ ਦਿੱਤਾ ਵੀ ਕਿਉਂਕਿ ਉਹਦੇ ਨਾਲ ਧੱਕਾ ਹੋਇਆ ਪੋਲੀਟੀਕਲੀ, ਉਹਨੂੰ ਜਾਣਬੁੱਝ ਕੇ ਖਿੱਚਿਆ ਗਿਆ, ਇਸ ਕਰਕੇ ਮੈਂ ਉਹਨੂੰ ਮਾਫ ਕਰ ਰਿਹਾ। ਰਾਸ਼ਟਰਪਤੀ ਕੋਲੇ ਅਧਿਕਾਰ ਆ, ਉਹ ਮਾਫ ਕਰ ਸਕਦੇ ਆ। ਪਰ ਪਿਛਲੇ ਸਮੇਂ ਦੇ ਵਿੱਚ ਲੰਬੇ ਸਮੇਂ ਤੋਂ ਰਵਾਇਤ ਅਮਰੀਕਾ ਦੇ ਵਿੱਚ ਚੱਲੀ ਆਉਂਦੀ ਹੈ। ਜਦੋਂ ਡੋਨਲਡ ਟਰੰਪ ਆਏ ਸੀ, ਇਹਨਾਂ ਨੇ ਵੀ ਆਪਣੇ ਸਾਢੂ ਨੂੰ ਜਿਹੜਾ ਮੁਆਫ ਕੀਤਾ ਸੀ, ਇਹਨਾਂ ਦਾ ਜਿਹੜਾ ਕੁੜਮ ਸੀ, ਮਾਫੀ ਚਾਹੁੰਦਾ ਮੈਂ, ਉਹਨੂੰ ਕੁੜਮ ਨੂੰ ਮੁਆਫ ਕੀਤਾ ਸੀ। ਐਸੇ ਤਰੀਕੇ ਦੇ ਨਾਲ ਪਹਿਲੇ ਜਿੰਨੇ ਰਾਸ਼ਟਰਪਤੀ ਸੀਗੇ ਉਹਨਾਂ ਨੇ, ਬਿਲ ਕਲਿੰਟਨ ਸੀਗੇ, ਉਹਨਾਂ ਨੇ ਆਪਣੇ ਜਿਹੜਾ ਸਟੈਪ ਬ੍ਰਦਰ ਸੀ ਉਹਨੂੰ ਮਾਫ ਕੀਤਾ ਸੀ। ਇਹ ਸਾਰੇ ਇੱਕ ਦੂਜੇ ਦੇ ਨਾਲ ਕਰਦੇ ਆਏ ਆ ਜਦੋਂ ਜਾਂਦੇ ਆ। ਹੁਣ ਜਿਹੜਾ ਰਾਸ਼ਟਰਪਤੀ Joe Biden ਨੇ ਆਪਣੇ ਬੇਟੇ ਨੂੰ ਮਾਫੀ ਦਿੱਤੀ ਸੀ, ਉਹ ਤਾਂ ਕਾਫੀ ਚਰਚਾ ਦੇ ਵਿੱਚ ਰਹੀ, ਪਰ ਉਹਦੇ ਨਾਲ ਕਈ ਜਿਹੜੀਆਂ ਹੋਰ ਮਾਮਲੇ ਵੀ ਜੁੜਦੇ ਕਿ ਇਹਨਾਂ ਨੇ ਕਈਆਂ ਦੀਆਂ ਸਜ਼ਾਵਾਂ ਘਟਾਈਆਂ ਵੀ ਆ। ਰਾਸ਼ਟਰਪਤੀ Joe Biden ਨੇ ਹੰਟਰ ਬਾਈਡਨ ਦੀ ਮੁਆਫੀ ਚਰਚਾ ਦੇ ਵਿੱਚ ਜ਼ਿਆਦਾ ਆ ਗਈ ਸੀ, ਪਰ ਇਹਦੇ ਨਾਲ ਕਈ ਹੋਰ ਚੀਜ਼ਾਂ ਜੁੜੀਆਂ ਨੇ। Joe Biden ਨੇ ਲਗਭਗ 39 ਜਿਹੜੇ ਬੰਦੇ ਆ ਜਿਹੜੇ ਕਨਵਿਕਟ ਹੋਏ ਆ ਕ੍ਰਾਈਮ ਦੇ ਲਈ, ਉਹਨਾਂ ਨੂੰ ਮੁਆਫੀ ਦਿੱਤੀ ਆ। ਦੂਜਾ ਜਿਹੜੀ ਕਈਆਂ ਦੀਆਂ ਸਜ਼ਾਵਾਂ ਨੂੰ ਘਟਾ ਦਿੱਤਾ, ਔਰ ਜਿਨ੍ਹਾਂ ਦੀਆਂ ਸਜ਼ਾਵਾਂ ਨੂੰ ਘਟਾਇਆ ਗਿਆ ਉਹ 1500 ਬੰਦਾ ਆ। 1500 ਜਣੇ ਦੀ ਸਜ਼ਾ ਨੂੰ ਘੱਟ ਕੀਤਾ ਇਹਨਾਂ ਨੇ, ਬਹੁਤ ਵੱਡਾ ਨੰਬਰ ਆ ਇਹ। ਉਹਦੇ ਪਿੱਛੇ ਰੀਜ਼ਨ ਆ, ਜਿਹੜੀ ਸਜ਼ਾ ਨੂੰ ਨਰਮ ਕਰਨ ਪਿੱਛੇ Joe Biden ਨੇ ਇਹ ਕਿਹਾ ਆ ਕਿ ਇਹਨਾਂ ਨੇ ਉਹਨਾਂ ਜਿਹੜੇ ਵਿਅਕਤੀ ਸੀਗੇ ਜਿਨ੍ਹਾਂ ਨੇ ਮਤਲਬ ਜਿਹੜੇ ਰੀਹੈਬਿਲਿਟੇਟ ਹੋ ਗਏ ਤੇ ਕਮਿਟ ਕਰਦੇ ਆ, ਇਸ ਗੱਲ ਦਾ ਵਾਅਦਾ ਕਰਦੇ ਆ ਕਿ ਅਸੀਂ ਜਿਹੜੀਆਂ ਇੰਪਰੂਵ ਕਰਾਂਗੇ ਕਮਿਊਨਿਟੀਜ਼ ਦੇ ਵਿੱਚ। ਬਹੁਤ ਸਾਰੇ ਜਿਹੜੇ ਇਹਨਾਂ ਦੇ ਵਿੱਚ ਉਹ ਸੀਗੇ ਜਿਹੜੇ ਬਹੁਤਿਆਂ ਦੇ ਉੱਤੇ ਡਰੱਗ ਨਾਲ ਰਿਲੇਟਡ ਆਫੈਂਸਸ ਸੀਗੇ। ਸੋ ਇਹਨਾਂ ਨੂੰ ਲੱਗਦਾ ਵੀ ਜੇ ਮੈਂ ਇਹਨਾਂ ਨੂੰ, ਹੋਰ ਕੋਈ ਇਹ ਨਹੀਂ ਕਿ ਉਹਨਾਂ ਦੇ ਰਿਸ਼ਤੇਦਾਰ ਆ ਜਾਂ ਉਹਨਾਂ ਦੀ ਪਾਰਟੀ ਦੇ ਬੰਦੇ ਆ, ਪਰ ਉਹਨਾਂ ਨੂੰ ਇਹ ਲੱਗਿਆ ਕਿ ਜੇ ਮੈਂ ਇਹਨਾਂ ਨੂੰ ਮਾਫ ਕਰਦਾ ਤਾਂ ਇਹ ਬਿਹਤਰ ਬਣ ਸਕਦੇ ਆ, ਜਾਂ ਉਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਬਿਹਤਰ ਬਣਾਂਗੇ, ਇਸ ਕਰਕੇ ਉਹਨਾਂ ਨੂੰ ਮਾਫ ਕਰ ਦਿੱਤਾ ਗਿਆ। ਕੋਵਿਡ-19 ਦੀ ਜਿਹੜੀਆਂ ਸੈਂਟੈਂਸਸ ਸੀਗੀਆਂ, ਜਿਹੜੇ ਲੋਕਾਂ ਨੂੰ ਹੋਮ ਕਨਫਾਈਨਮੈਂਟ ਦਿੱਤੀ ਗਈ ਸੀ, ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਸੀ ਪੈਂਡੈਮਿਕ ਦੇ ਵਿੱਚ, ਜਿਨ੍ਹਾਂ ਨੂੰ ਲੱਗਿਆ ਕਿ ਇਹਨਾਂ ਨੇ ਜਿਹੜਾ ਬਿਨਾਂ ਲੋੜ ਤੋਂ ਜ਼ਿਆਦਾ ਆਪਣੇ ਉਹਦੇ ਅੰਡਰ ਇਹਨਾਂ ਨੇ ਸਰਵ ਕਰ ਦਿੱਤਾ ਹੈ, ਸਜ਼ਾ ਭੁਗਤ ਲਈ ਹੈ, ਉਹਨਾਂ ਨੂੰ ਵੀ ਮੁਆਫ ਕਰ ਦਿੱਤਾ ਹੈ। ਜਿਹੜੀਆਂ ਇਹਦੀਆਂ ਉਦਾਹਰਨਾਂ ਨੇ ਕਈ ਇੰਡੀਵਿਜੂਅਲਸ, ਇਹਨਾਂ ਦੇ ਵਿੱਚ ਮਿਲਟਰੀ ਵੈਟਰਨ ਵੀ ਸ਼ਾਮਲ ਨੇ, ਜਿਹੜੇ ਨਰਸ ਆ ਇੱਕ ਜਿਹੜੀ ਅਸਿਸਟ ਕਰਦੀ ਸੀ ਕੋਵਿਡ ਵੈਕਸੀਨ ਦੇ ਰੋਲ ਆਊਟ ਦੇ ਨਾਲ, ਇਸੇ ਤਰ੍ਹਾਂ ਐਡਿਕਸ਼ਨ ਕਾਉਂਸਲਰ ਆ, ਕੁਛ ਹੋਰ ਨੇ।
ਇਹ ਕਾਫੀ ਲੋਕ ਇਹਦੇ ਵਿੱਚ ਸ਼ਾਮਲ ਦੱਸੇ ਜਾ ਰਹੇ ਜਿਨ੍ਹਾਂ ਨੂੰ ਉਹਨਾਂ ਨੇ ਮਾਫ ਕੀਤਾ। ਇਹ ਹੁਣ ਹੈ ਬਹੁਤ ਵੱਡੀ, ਇਹਨੂੰ ਕਲੇਮੈਂਸੀ ਕਹਿੰਦੇ ਆ, ਰਿਕਾਰਡ ਬ੍ਰੇਕਿੰਗ ਕਲੇਮੈਂਸੀਜ਼ ਨੇ, ਮਤਲਬ ਸਜ਼ਾ ਘੱਟ ਕਰਨ ਦੇ ਬਹੁਤ ਵੱਡਾ ਨੰਬਰ ਆ। ਵਾਈਟ ਹਾਊਸ ਨੇ ਇਹਨੂੰ ਕਿਹਾ ਕਿ ਜ਼ਿਆਦਾ ਇੱਕ ਦਿਨ ਦੇ ਵਿੱਚ ਪਹਿਲਾਂ ਕਿਸੇ ਵੀ ਰਾਸ਼ਟਰਪਤੀ ਨੇ ਇੰਨੀ ਜ਼ਿਆਦਾ ਮੁਆਫੀ ਨਹੀਂ ਦਿੱਤੀ ਵੀ 1500 ਬੰਦੇ ਨੂੰ ਸਜ਼ਾ ਘਟਾ ਦਿੱਤੀ ਜਾਵੇ। ਹੰਟਰ ਬਾਈਡਨ ਦੀ ਕੰਟਰੋਵਰਸੀ ਅਸੀਂ ਸਾਰੇ ਜਾਣਦੇ ਹਾਂ ਕਿ ਉਹਨਾਂ ਦੀ ਮੁਆਫੀ ਜਿਹੜੀ ਆ ਉਹ ਪੋਲੀਟੀਕਲੀ ਕਾਫੀ ਚਰਚਾ ਦੇ ਵਿੱਚ ਆਈ ਸੀ। ਬਾਈਡਨ ਨੇ ਪਹਿਲਾਂ ਵੀ ਬਹੁਤ ਸਾਰੇ ਲੋਕ ਜਿਹੜੇ ਕਨਵਿਕਟ ਹੋਏ ਆ, ਕੁਝ ਸਧਾਰਨ ਮੈਰਵਾਨਾ ਦੇ ਪੋਜੈਸ਼ਨ ਦੇ ਮਾਮਲੇ ਦੇ ਵਿੱਚ ਜਾਂ ਮਿਲਟਰੀ ਪਰਸਨਲ ਜਿਹੜੇ ਕਨਵਿਕਟ ਹੋਏ ਆ ਸੈਕਸੁਅਲ ਓਰੀਐਂਟੇਸ਼ਨ ਦੇ ਮਾਮਲੇ ਦੇ ਵਿੱਚ ਜਾਂ ਦੂਜਿਆਂ ਦੇ ਵਿੱਚ, ਉਹਨਾਂ ਨੂੰ ਮਾਫ ਕਰ ਦਿੱਤਾ ਆ। ਸੋ ਜਿਹੜੇ ਪਹਿਲੇ ਸੀਗੇ ਰਾਸ਼ਟਰਪਤੀ, ਜਿਹਦਾ ਪਹਿਲਾਂ ਜ਼ਿਕਰ ਕੀਤਾ, ਦੋਵੇਂ ਬਾਈਡਨ ਤੇ ਟਰੰਪ ਦੋਵਾਂ ਨੇ ਕਲੇਮੈਂਸੀ ਦਿੱਤੀ ਆ ਲੋਕਾਂ ਨੂੰ ਜਿਹੜੇ ਉਹਨਾਂ ਨੇ ਸਿਲੈਕਟ, ਜਿਹੜੇ ਉਹਨਾਂ ਦੇ ਨੇੜੇ ਸੀਗੇ। ਟਰੰਪ ਨੇ 237 ਲੋਕਾਂ ਨੂੰ ਪਹਿਲੀ ਟਰਮ ਦੇ ਵਿੱਚ ਸਜ਼ਾ ਘਟਾਈ ਸੀ ਉਹਨਾਂ ਦੀ, ਤੇ ਜਦੋਂ ਉਹ ਆਫਿਸ ਛੱਡ ਰਹੇ ਸੀ ਬਿਲਕੁਲ ਉਸ ਵੇਲੇ। ਸੋ ਪ੍ਰੀ ਪੈਂਡੈਮਿਕ Joe Biden ਨੇ ਇਹ ਵੀ ਕੰਸੀਡਰ ਕੀਤਾ ਆ ਕਿ ਜਿਹੜੇ ਕ੍ਰਿਟਿਕ ਸੀਗੇ ਟਰੰਪ ਦੇ, ਟਰੰਪ ਦੀ ਇਸ ਪ੍ਰੈਜ਼ੀਡੈਂਸੀ ਤੋਂ ਪਹਿਲਾਂ, ਉਹਨਾਂ ਨੂੰ ਪ੍ਰੋਟੈਕਟ ਕਰਨ ਦੇ ਲਈ ਕਿ ਕੋਈ ਉਹਨਾਂ ਦੀ ਜਿਹੜੀ ਇਸ ਕਿਸਮ ਦੀ ਗੱਲਬਾਤ ਨਾ ਹੋਵੇ। ਸੋ ਹੁਣ ਇਹ ਮੁਆਫੀਆਂ ਜਿਹੜੀਆਂ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਨੇ। ਸਵਾਲ ਉੱਠਦੇ ਨੇ ਕਿ ਕਿਹਨੇ ਸਭ ਤੋਂ ਵੱਧ ਮੁਆਫੀਆਂ ਦਿੱਤੀਆਂ, ਉਹਦੇ ਪਿੱਛੇ ਕੀ ਕਾਰਨ ਸੀ, ਕੀ ਉਹ ਪੋਲੀਟੀਕਲੀ ਮੋਟੀਵੇਟਡ ਸੀ ਜਾਂ ਕੀ ਉਹਦੇ ਪਿੱਛੇ ਅਸਲ ਦੇ ਵਿੱਚ ਕਾਰਨ ਜਿਹੜੇ ਆ ਉਹ ਕਿਹੜੇ ਸੀਗੇ। ਅਗਲੀ ਦੋਸਤੋ ਗੱਲਬਾਤ ਬ੍ਰਾਇਨ ਥਾਪਸਨ ਬਾਰੇ। ਲੂਈਗੀ ਮੈਂਗੀਓ ਉਹਦਾ ਨਾਂ ਅਸੀਂ ਜਾਣਦੇ ਹਾਂ ਕਿ ਜਿਸ ਨੌਜਵਾਨ ਨੂੰ ਫੜਿਆ ਗਿਆ ਬ੍ਰਾਇਨ ਥਾਪਸਨ ਨੂੰ ਮਾਰਨ ਦੇ ਪਿੱਛੇ, ਸਮਝ ਨਹੀਂ ਸੀ ਆਉਂਦਾ ਵੀ ਉਹਨੇ ਮਾਰਿਆ ਕਿਉਂ। ਇੱਕ ਦਿਨ ਅਸੀਂ ਬਹੁਤ ਲੰਬੀ ਚੌੜੀ ਉਹਦੇ ਬਾਰੇ ਗੱਲਬਾਤ ਕੀਤੀ ਸੀ ਕਿ ਜਿਸ ਕਿਸਮ ਦੀ ਥਿਊਰੀ ਨੂੰ ਉਹ ਮੰਨਦਾ ਆ ਜਿਹੜੀ ਇੰਡਸਟਰੀਅਲਾਈਜੇਸ਼ਨ ਦੇ ਵੀ ਖਿਲਾਫ ਆ, ਸਾਰੇ ਕੁਝ ਦੇ ਉਲਟ ਆ। ਤੇ ਇਹਦਾ ਹੁਣ ਕਾਰਨ ਕਹਿੰਦੇ ਇਹ ਪਤਾ ਲੱਗਿਆ ਵੀ ਉਹ ਅਮਰੀਕਾ ਦੇ ਹੈਲਥ ਕੇਅਰ ਸਿਸਟਮ ਤੋਂ ਬਹੁਤ ਅੱਕਿਆ ਆ ਬੰਦਾ। ਹੈਲਥ ਕੇਅਰ ਤੇ ਜਿਹੜੀ ਇੰਸ਼ੋਰੈਂਸ ਸਿਸਟਮ ਆ, ਇਹਦੇ ਵਿੱਚੋਂ ਫਰਸਟ੍ਰੇਟ ਹੋਣ ਕਰਕੇ ਉਹਨੇ ਯੂਨਾਈਟਿਡ ਹੈਲਥ ਕੇਅਰ ਦੇ CEO ਨੂੰ ਗੋਲੀ ਮਾਰ ਕੇ ਮਾਰ ਦਿੱਤਾ। ਮਤਲਬ ਇਹ ਲੱਗਦਾ ਕਿ ਜਿਹੜਾ ਇੰਸ਼ੋਰੈਂਸ ਸਿਸਟਮ ਆ ਅਮਰੀਕਾ ਦਾ ਤੇ ਇਹਦੇ ਨਾਲ ਹੀ ਜਿਹੜਾ ਹੈਲਥ ਕੇਅਰ ਸਿਸਟਮ ਆ, ਇਹਨਾਂ ਨੇ ਰਲ ਕੇ ਲੋਕਾਂ ਦਾ ਨੁਕਸਾਨ ਕੀਤਾ ਤੇ ਲੁੱਟਿਆ ਲੋਕਾਂ ਨੂੰ, ਐਕਸਪਲੋਇਟ ਕੀਤਾ ਲੋਕਾਂ ਨੂੰ, ਲੋਕਾਂ ਦਾ ਨੁਕਸਾਨ ਕੀਤਾ ਸਾਫ਼ ਤੌਰ ਦੇ ਉੱਤੇ। ਇਹ ਰਾਈਟਿੰਗ ਜਿਹੜੀਆਂ ਮਿਲੀਆਂ ਆ ਪੁਲਿਸ ਨੂੰ, ਉਹਦੇ ਵਿੱਚੋਂ ਇਹ ਪਤਾ ਲੱਗਦਾ ਆ ਕਿ ਇਹ ਨੌਜਵਾਨ ਆ, ਇਹਦਾ ਬਹੁਤ ਨਾ ਪੱਖੀ ਨਜ਼ਰੀਆ ਆ ਹੈਲਥ ਕੇਅਰ ਇੰਡਸਟਰੀ ਬਾਰੇ ਤੇ ਇਹਦੇ ਲੀਡਰਸ ਬਾਰੇ। ਸ਼ਾਇਦ ਹਲੇ ਪੂਰੇ ਕਾਰਨ ਤਾਂ ਪਤਾ ਲੱਗਣਗੇ, ਪਰ ਸ਼ਾਇਦ ਇਹੀ ਕਾਰਨ ਆ ਵੀ ਉਹਨੇ ਯੂਨਾਈਟਿਡ ਹੈਲਥ ਕੇਅਰ ਦੇ CEO ਨੂੰ ਮਾਰ ਦਿੱਤਾ। ਜਿਹੜਾ ਸਿੰਬੋਲਿਕ ਟੇਕ ਡਾਊਨ ਆ, ਇਹ ਜਿਹੜਾ ਐਕਟ ਆ, ਇਹ ਸਿੱਧੇ ਤੌਰ ਦੇ ਉੱਤੇ ਜਿਹੜੀ ਪਾਵਰ ਜਾਂ ਜਿਹੜੀ ਕਰਪਸ਼ਨ ਆ ਇਸ ਵੇਲੇ ਕਾਰਪੋਰੇਟ ਲੀਡਰਸ ਦੇ ਵਿੱਚ, ਉਹਦਾ ਸਿੰਬੋਲਿਕ ਟੇਕ ਡਾਊਨ ਆ ਹੈਲਥ ਕੇਅਰ ਇੰਡਸਟਰੀ ਸਾਰੀ ਦੇ ਉੱਤੇ। ਜਿਹੜਾ ਇਹਦਾ ਮਤਲਬ ਇੱਕ ਤਾਂ ਹੋ ਸਕਦਾ ਵੀ ਉਹਦੀ ਬੰਦੇ ਦੀ ਕੋਈ ਪਰਸਨਲ ਇਸ਼ੂ ਹੋਵੇ ਤੇ ਉਹਦੀ ਲੱਗਦੀ ਹੋਵੇ ਜਾਂ ਉਹਦੀ ਕੋਈ ਉੱਦਾਂ ਦੀ ਸੋਚ ਹੋਵੇ ਤੇ ਉਹਨੇ ਜਾ ਕੇ CEO ਨੂੰ ਮਾਰ ਦਿੱਤਾ। ਉਹਦਾ ਪਰਸਨਲ ਕੁਛ ਨਹੀਂ ਆ। ਇੱਕ ਪੂਰਾ ਜਿਹੜਾ ਕਾਰਪੋਰੇਟ ਵਰਲਡ ਆ, ਉਹ ਕਾਰਪੋਰੇਸ਼ਨ ਜਿਹੜੀ ਕਰਪਸ਼ਨ ਆ ਉਸ ਕਾਰਪੋਰੇਸ਼ਨ ਦੀ, ਉਹਦੇ ਖਿਲਾਫ ਇਹਨੇ ਗੁੱਸਾ ਕੱਢਿਆ ਤੇ ਉਹਨੂੰ ਤਾਂ ਮਾਰਿਆ। ਇਹ ਆਪਣੇ ਆਪ ਦੇ ਵਿੱਚ ਬੜੀ ਖਤਰਨਾਕ ਗੱਲ ਆ ਵੀ ਇਹ ਕਿਸ ਕਿਸਮ ਦੀ ਜਿਹੜੀ ਸੋਚ ਆ ਲੋਕਾਂ ਦੇ ਵਿੱਚ ਪੈਦਾ ਹੋ ਰਹੀ ਆ। ਇਹ ਇੰਸ਼ੋਰੈਂਸ ਦੇ ਵਿਰੋਧ ਦੇ ਵਿੱਚ ਬਹੁਤ ਸਾਰੇ, ਇਹ ਇਕੱਲਾ ਇਹ ਨਹੀਂ ਆ, ਦੁਖੀ ਬਹੁਤ ਨੇ ਲੋਕ ਅਮਰੀਕਾ ਦੇ ਵਿੱਚ। ਬਹੁਤ ਸਾਰੇ ਜਿਹੜੇ ਅਮਰੀਕਨਸ ਨੇ, ਉਹਨਾਂ ਨੇ ਆਪਣੀ ਫਰਸਟ੍ਰੇਸ਼ਨ ਇਸ ਹੈਲਥ ਇੰਸ਼ੋਰੈਂਸ ਕੰਪਨੀਆਂ ਦੇ ਖਿਲਾਫ ਕੱਢੀ ਹੈ ਸਮੇਂ-ਸਮੇਂ ਦੇ ਉੱਤੇ, ਜਿਨ੍ਹਾਂ ਨੇ ਹੋ ਸਕਦਾ ਕਿ ਉਹ ਸਾਰੀ ਫਰਸਟ੍ਰੇਸ਼ਨ ਨੇ ਇਸ ਨੌਜਵਾਨ ਨੂੰ ਮੋਟੀਵੇਟ ਕੀਤਾ ਜਾਂ ਉਹ ਇੱਧਰਲੇ ਪਾਸੇ ਚਲੇ ਗਿਆ ਕਿ ਉਹਨੇ ਇਸ ਕਿਸਮ ਦਾ ਇੱਕ ਹੀਰੋ ਬਣਨ ਦੇ ਲਈ ਐਕਟ ਕੀਤਾ ਵੀ ਜਿਹੜਾ ਇੱਕ ਪ੍ਰੋਮੀਨੈਂਟ ਫਿਗਰ ਨੂੰ ਇੰਡਸਟਰੀ ਦੇ ਵਿੱਚ ਟਾਰਗੇਟ ਕਰਕੇ ਤੇ ਉਹ ਹੀਰੋ ਬਣ ਸਕਦਾ, ਜਿਹੜਾ ਉਹਦਾ ਹੋ ਸਕਦਾ ਇਸ ਤਰ੍ਹਾਂ ਦਾ ਕੋਈ ਯਤਨ ਹੋਵੇ। ਇਹ ਵੀ ਇੱਕ ਥਿਊਰੀ ਦੱਸੀ ਜਾ ਰਹੀ ਹੈ। ਅੱਜ ਜਦੋਂ 12 ਨਵੰਬਰ ਨੂੰ ਅਸੀਂ ਗੱਲ ਕਰ ਰਹੇ ਹਾਂ ਤਾਂ ਇਹ ਇੰਟਰਨੈਸ਼ਨਲ ਜਿਹੜਾ universal health coverage day ਆ। ਅੱਜ ਦੇ ਦਿਨ ਦੇ ਉੱਤੇ ਗੱਲ ਕੀਤੀ ਜਾਂਦੀ ਆ ਕਿ ਜਿਹੜਾ ਬੰਦਾ ਵੀ, ਯੂਨਾਈਟਿਡ ਨੇਸ਼ਨ ਇਹਨੂੰ ਕਰਦਾ ਆ ਕਿ ਜਿਹੜਾ ਵਿਅਕਤੀ ਵੀ ਦੁਨੀਆ ਦੇ ਉੱਤੇ ਆਇਆ, ਜਿੱਦਾਂ ਉਹਦੇ ਲਈ ਹਵਾ ਬਰਾਬਰ ਆ, ਉਹਦੇ ਲਈ ਸੂਰਜ ਦੀ ਧੁੱਪ ਬਰਾਬਰ ਆ, ਐਸੇ ਤਰੀਕੇ ਦੇ ਨਾਲ ਉਹਦੇ ਲਈ ਹੈਲਥ ਕੇਅਰ ਯੂਨੀਵਰਸਲ ਹੋਣਾ ਚਾਹੀਦਾ, ਫ੍ਰੀ ਹੋਣਾ ਚਾਹੀਦਾ, ਇਰਰਿਸਪੈਕਟਿਵ ਉਹਦੀ ਕਿੰਨੀ ਆਮਦਨ ਆ, ਕਿੱਥੇ ਦੇਸ਼ 'ਚ ਰਹਿੰਦਾ ਜਾਂ ਕਦੋਂ ਉਹਨੂੰ ਲੋੜ ਆ, ਕਿਹੜਾ ਉਹਨੇ ਇਲਾਜ ਕਰਾਉਣਾ, ਸਾਰਾ ਇਲਾਜ ਫ੍ਰੀ ਹੋਣਾ ਚਾਹੀਦਾ ਬੰਦੇ ਦਾ। ਇਹ ਤੇ ਡਿਬੇਟ ਆ ਬਹੁਤ ਵੱਡਾ। ਸੋ ਇਹ ਹਾਲਾਂਕਿ ਇਹਦਾ ਇਸ ਗੱਲ ਦੇ ਨਾਲ ਕੋਈ ਸੰਬੰਧ ਨਹੀਂ ਆ, ਪਰ ਇਹ ਨੌਜਵਾਨ ਬਾਕੀ ਉਹਨਾਂ ਅਮਰੀਕਨਸ ਵਾਂਗੂ ਸੋਚਦਾ ਜਿਹੜੇ ਇਹ ਸਮਝਦੇ ਆ ਕਿ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਆ ਜਾਂ ਇਹ ਸਾਰਾ ਕੁਛ ਆ, ਇਹ ਇਹਦੇ ਖਿਲਾਫ ਨੇ ਜਾਂ ਇਹ ਲੁੱਟ ਰਹੇ ਨੇ ਇੱਕ ਖਾਸ ਤਰੀਕੇ ਦੇ ਨਾਲ, ਉਹਦੇ ਵਿੱਚੋਂ ਫਾਇਦਾ ਲੈ ਰਹੇ ਆ ਤੇ ਬੰਦਾ ਪੀੜਿਆ ਜਾ ਰਿਹਾ ਇਹ ਸਾਰੇ ਕੁਛ ਦੇ ਵਿੱਚ। ਹੁਣ ਇਹ ਬੜੀ ਚਿੰਤਾ ਵਾਲੀ ਗੱਲ ਆ ਕਿ ਕਿਸੇ ਚੀਜ਼ ਦੇ ਨਾਲ ਸਹਿਮਤੀ ਅਸਹਿਮਤੀ ਤਾਂ ਹੋ ਸਕਦੀ ਹੈ, ਤੁਹਾਡੀ ਨਹੀਂ ਬਣਦੀ ਜਾਂ ਤੁਹਾਨੂੰ ਇਹ ਲੱਗਦਾ ਵੀ ਇੰਸ਼ੋਰੈਂਸ ਸਿਸਟਮ ਗਲਤ ਹੈ ਹੈਲਥ ਕੇਅਰ, ਪਰ ਇੱਥੇ ਤੱਕ ਉੱਠ ਜਾਣਾ ਕਿ ਉਹ ਜਾ ਕੇ ਏਡੇ ਵੱਡੇ ਪ੍ਰੋਮੀਨੈਂਟ ਬੰਦੇ ਨੂੰ ਮਾਰ ਦੇਵੇ, ਇਹ ਚਿੰਤਾ ਵਾਲੀ ਗੱਲ ਆ। ਹੁਣ ਇਹਦੀ ਜਿਹੜੀ ਭਾਵੇਂ ਕਿ ਇਹ ਮਤਲਬ ਇਹਦੀ ਬੜੀ ਪ੍ਰਿਵਿਲੇਜਡ ਅਪਬ੍ਰਿੰਗਿੰਗ ਹੋਈ ਹੈ, ਬੜੇ ਸਰਦੇ ਪੁੱਜਦੇ ਖਾਂਦੇ ਪੀਂਦੇ ਘਰ ਦਾ ਇਹ ਮੁੰਡਾ ਆ, ਪਰ ਫਿਰ ਵੀ ਉਹਨੇ ਆਪਣਾ ਜਿਹੜਾ ਇਹ ਜਿਹੜਾ ਐਡਵਾਂਟੇਜ ਸੀਗਾ ਉਹਨੂੰ ਰਿਜੈਕਟ ਕੀਤਾ ਤੇ ਜਿਹੜਾ ਇੱਕ ਅਨਫੇਅਰ ਸਿਸਟਮ ਆ ਜਿਹਦੇ ਵਿੱਚ ਬਾਕੀ ਲੋਕਾਂ ਦੇ ਨਾਲ ਧੱਕਾ ਹੋ ਰਿਹਾ, ਉਹਦਾ ਆਪਣੇ ਆਪ ਨੂੰ ਪਾਰਟ ਬਣਾਇਆ। ਸੋ ਇਹ ਹੈ ਤੇ ਬੜਾ ਚਿੰਤਾ ਵਾਲੀ ਗੱਲਬਾਤ, ਪਰ ਇਹ ਜਦੋਂ ਇਹਨੂੰ ਮਤਲਬ ਗ੍ਰਿਫਤਾਰ ਕੀਤਾ ਗਿਆ, ਉਹਦੀ ਬੈਕਗਰਾਉਂਡ ਤੇ ਉਹਦਾ ਹੁਣ ਜਿਹੜੀ ਕ੍ਰਿਮੀਨੋਲੋਜਿਸਟ ਨੇ ਉਹ ਇਹਦੀ ਮਾਰਨ ਨੂੰ ਸਮਝ ਰਹੇ ਆ ਕਿ ਇਹ ਇੱਕ ਸਿੰਬੋਲਿਕ ਟੇਕ ਡਾਊਨ ਕਿਹਾ ਜਾ ਸਕਦਾ ਆ ਹੈਲਥ ਕੇਅਰ ਸਿਸਟਮ ਦੇ ਉੱਤੇ, ਇੰਸ਼ੋਰੈਂਸ ਇੰਡਸਟਰੀ ਦੇ ਉੱਤੇ ਤੇ ਸਾਰੇ ਕੁਝ ਦੇ ਉੱਤੇ। ਉਹਦਾ ਇੱਕ ਕਲੀਅਰ ਕੱਟ ਜਿਹੜਾ ਗੁੱਸਾ ਜਾਂ ਉਹਦਾ ਜਿਹੜਾ ਵਿਰੋਧ ਆ, ਉਹ ਸਾਫ਼ ਤੌਰ ਦੇ ਉੱਤੇ ਇਹਦੇ ਵਿੱਚੋਂ ਦੇਖਣ ਨੂੰ ਮਿਲਿਆ। ਇਹ ਸੱਚਮੁੱਚ ਇੱਕ ਵੱਡੀ ਚਿੰਤਾ ਵਾਲੀ ਗੱਲ ਆ ਕਿ ਇਸ ਤਰੀਕੇ ਨਾਲ ਉਹ ਬੰਦਾ ਜਿਹੜਾ, ਔਰ ਇਹਦੇ ਨਾਲ ਨਾਂ ਜੁੜਦਾ ਆ ਟੈਡ ਕਜ਼ਿੰਸਕੀ ਦਾ, ਕਿ ਟੈਡ ਕਜ਼ਿੰਸਕੀ ਜਿਹੜਾ ਜਿਹਨੂੰ ਯੂਨਾ ਬੰਬਰ ਕਹਿੰਦੇ ਸੀ, ਉਹਦੀ ਇਹ ਥਿਊਰੀ ਦੇ ਉੱਤੇ ਚੱਲਦਾ ਆ। ਉਹ ਟੈਡ ਕਜ਼ਿੰਸਕੀ ਜਾਂ ਯੂਨਾ ਬੰਬਰ ਜਿਹੜਾ ਸਾਰੀ ਇੰਡਸਟਰੀਅਲਾਈਜੇਸ਼ਨ ਦੇ ਖਿਲਾਫ ਆ, ਜਿਹੜਾ ਇਹ ਸਾਰੇ ਮਾਡਰਨਾਈਜੇਸ਼ਨ ਦੇ ਇੱਕ ਤਰੀਕੇ ਦੇ ਨਾਲ ਖਿਲਾਫ ਆ, ਸੱਚਮੁੱਚ ਇੱਕ ਵੱਡੀ ਚਿੰਤਾ ਵਾਲੀ ਗੱਲ ਨਜ਼ਰ ਆ ਰਹੀ ਹੈ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।